ਹਾਂਜੀ ਮੁੰਡਿਓ, ਕੀ ਹਾਲ ਚਾਲ? ਸੋ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਆਪਾਂ ਆਏ ਹੋਏ ਸੀ ਮੰਡੀ 'ਚ। ਕੱਲ ਦੇ ਆਪਾਂ ਆਏ ਆ, ਵੈਸੇ ਅੱਜ ਨਹੀਂ, ਰਾਤ ਵੀ ਆਪਾਂ ਇੱਥੇ ਰਹੇ ਆ ਤੇ ਪਰਸੋਂ ਦੇ ਆਏ ਹੋਏ ਆ। ਨਾਲ ਮੇਰੇ ਮਾਮੇ ਦਾ ਮੁੰਡਾ, ਉਹ ਇੱਥੇ ਰਾਤ ਰਹੇ, ਪਰਸੋਂ ਰਿਹਾ ਵਾ, ਮੈਂ ਰਾਤ ਆਇਆ ਵਾਂ। ਸੋ ਰਾਤ ਮੈਂ ਇੱਥੇ ਰਿਹਾ ਵਾਂ ਮੰਡੀ 'ਚ। ਆ ਦੇਖੋ, ਆ ਆਪਣੀਆਂ ਢੇਰੀਆਂ ਨੇ ਦੋ, ਤੇ ਆ ਮਾਮੇ ਦਾ ਮੁੰਡਾ ਵਾ ਜਿਹੜਾ ਕਿ ਰਾਤ ਦਾ ਆਇਆ ਸੀ, ਪਰਸੋਂ ਰਾਤ ਦਾ, ਸੌਰੀ। ਹਾਂ ਵੀ ਉਹ ਪਰਸੋਂ ਰਾਤ ਕਿੱਦਾਂ ਤੇਰੀ ਲੰਘੀ?
ਬਹੁਤ ਵਧੀਆ, ਬਸ ਠੰਡ ਲੱਗਦੀ ਸੀ, ਬਾਕੀ ਤੇ ਬਾਕੀ ਤਾਂ ਸਾਰਾ ਕੰਮ ਸਹੀ ਸੀਗਾ।
ਮੱਛਰ ਮੁੱਛਰ ਨਹੀਂ ਲੜਿਆ ਸੀ?
ਨਹੀਂ, ਮੱਛਰ ਨਹੀਂ ਲੜਿਆ। ਬੋਰੀਆਂ ਦੇ ਵੈਸੇ ਨੀਂਦ ਵਧੀਆ ਆਈ ਹੈ, ਪਰ ਉੱਚੀਆਂ ਨੀਵੀਆਂ ਬੋਰੀਆਂ ਸੀ।
ਅੱਛਾ ਅੱਛਾ ਅੱਛਾ।
ਇੱਥੇ ਪਿਆ ਸੀ।
ਦੇਖੋ ਵੀ ਇੱਥੇ ਇੱਥੇ ਪਿਆ ਰਿਹਾ ਏ ਤੇ ਰਾਤ ਅਸੀਂ ਇੱਥੇ ਪਏ ਸੀਗੇ। ਆਹ ਦੇਖੋ ਬੋਰੀਆਂ ਦੇ ਉੱਤੇ, ਮਤਲਬ ਕਿ ਯਾਰ, ਮਤਲਬ ਕਿ ਜ਼ਿਮੀਂਦਾਰਾਂ ਦਾ ਇਹੀ ਹਾਲ ਹੁੰਦਾ ਕਿ ਬਾਅਦ ਚੋਂ ਕੰਮ ਇੱਥੇ ਇਦਾਂ ਹੀ ਮੰਡੀਆਂ 'ਚ ਰਹਿਣਾ ਪੈਂਦਾ, ਰੁਲਣਾ ਪੈਂਦਾ, ਫਿਰ ਜਾ ਕੇ ਮਤਲਬ ਕਿ ਝੋਨਾ ਵਗੈਰਾ ਤੋਲਦਾ, ਕਣਕ ਵਗੈਰਾ ਤੋਲਦੀ ਏ। ਬਾਕੀ ਦੇਖੋ ਮੰਡੀ 'ਚ ਕੀ ਮੋਲ ਸ਼ੋਲ ਹੈ। ਦੇਖੋ ਝੋਨਾ ਉਵੇਂ ਪਿਆ ਸਾਡੇ ਇੱਧਰ, ਪੱਖਾ ਪੁੱਖਾ ਲੱਗ ਗਿਆ, ਪੱਖਾ ਲੱਗ ਗਿਆ ਨਾ ਆਪਣੇ ਇੱਧਰ?
ਹਾਂ, ਪੱਖਾ ਲੱਗ ਗਿਆ ਆਪਣੇ, ਕੰਡਾ ਲੱਗਣਾ ਬਸ, ਤੁਲ ਜਾਣਾ ਹੁਣ, ਤੁਲ ਜਾਣਾ ਹੁਣ, ਤੋਲ ਦੇਣਾ।
ਹੈਂ? ਹਾਂ, ਲਓ ਵੀ ਪੱਖਾ ਪੁੱਖਾ ਲੱਗ ਗਿਆ ਮੈਂ ਹੁਣ।
ਮੌਕਚਰ ਆਪਣਾ ਆਇਆ ਸੀਗਾ ਛੱਬੀ, ਤੇ ਜਦੋਂ ਕੱਲ ਆਪਾਂ ਢੇਰੀ ਖਿਲਾਰੀ ਆ ਤੇ ਉਹ ਬਾਅਦ ਚ ਫਿਰ ਵੀਹ ਹੋ ਗਿਆ, ਤੇ ਹੁਣ ਅੱਜ ਗੱਲ ਜਿਹਦੇ ਨਾਲ ਆਪਾਂ ਲੈ ਕੇ ਆਏ ਸੀਗੇ ਮੰਡੀ 'ਚ, ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਕਿਹਾ ਵੀ ਢੇਰੀ ਨੂੰ ਖਿਲਾਰੋ, ਤੇ ਢੇਰੀ ਨੂੰ ਆਪਾਂ ਜਦੋਂ ਖਿਲਾਰਿਆ, ਜਦੋਂ ਧੁੱਪ ਲੱਗੀ ਤੇ ਉਸ ਤੋਂ ਬਾਅਦ ਵੀਹ ਪੁਆਇੰਟ ਅੱਠ ਜਿਹੜਾ ਮੌਕਚਰ ਆਇਆ ਸੀਗਾ, ਤੇ ਰਾਤ ਪੱਖਾ ਲੱਗ ਗਿਆ, ਤੇ ਹੁਣ ਉਹ ਕਹਿੰਦੇ ਵੀ ਕੰਡਾ ਲਾ ਕੇ ਤੋਲ ਦਿੰਦੇ ਆ, ਵੀ ਤੁਹਾਨੂੰ ਛੁੱਟੀ ਦੇ ਦਿੰਦੇ ਆ।
ਹਾਂ, ਮੋਕਚਰ ਛੱਬੀ ਆਇਆ ਸੀ। ਅਭੀ ਹੁਣ ਅੱਜ ਅੱਜ ਮਤਲਬ ਕਿ ਆਸ ਉਮੀਦ ਹੈਗੀ ਕਿ ਆਪਣੇ ਮਤਲਬ ਕਿ ਕੰਡਾ ਲਾ ਕੇ ਤੋਲ ਦੇਣਗੇ, ਨਹੀਂ ਤੇ ਯਾਰ ਮੰਡੀਆਂ 'ਚ ਰਹਿਣਾ ਵੀ ਕੰਮ ਬੜਾ ਕਸੂਤਾ ਹੀ ਹੈ। ਰਾਤ ਅਸੀਂ ਪਏ ਆ, ਆਹ ਫਰਸ਼ ਜੀ ਦੇ ਪਏ ਆ, ਬੋਰਡ ਜਿਹੇ ਦੇ ਥੱਲੇ। ਇੱਥੇ ਦਾ ਭਰਾਵਾ ਸਾਡੀਆਂ ਤਾਂ ਵੱਖੀਆਂ ਦੁਖਣ ਲੱਗ ਪਈਆਂ ਪੱਥਰਾਂ ਜਿਹਾਂ ਦੇ ਉੱਪਰ ਪੈ ਪੈ ਕੇ। ਤੇ ਬਾਕੀ ਯਾਰ ਤੁਹਾਨੂੰ ਪਤਾ ਹੀ ਮੰਡੀਆਂ ਮੁੰਡੀਆਂ ਦਾ ਇਦਾਂ ਰਹਿਣਾ ਹੀ ਪੈਂਦਾ ਹੈ।
ਬਾਕੀ ਵੈਸੇ ਜਿਹੜੇ ਮਤਲਬ ਜਿਨ੍ਹਾਂ ਦੇ ਦਸਾਂ ਵੀਹ ਵੀਹ ਕਿੱਲਿਆਂ ਦੇ ਝੋਨੇ ਆਉਂਦੇ ਆ, ਉਹ ਤਾਂ ਆਪਦੇ ਯਾਨੀ ਕਿ ਟਰੈਕਟਰ ਟਰਾਲੀ ਤੇ ਮੰਜਾ ਬਿਸਤਰਾ ਨਾਲ ਹੀ ਲੈ ਕੇ ਆਉਂਦੇ ਆ। ਚਲੋ ਆਪਣਾ ਥੋੜਾ ਸੀਗਾ, ਆਪਾਂ ਉਵੇਂ ਹੀ ਆ ਗਏ ਆ।
ਅੱਛਾ, ਆਪਣਾ ਆਪਣਾ ਤਾਂ ਦੋ ਦੋ ਕਿੱਲਿਆਂ ਦਾ ਆਪਣਾ ਮਤਲਬ ਕਿ ਝੋਨਾ ਵਾ, ਦੋ ਕਿੱਲੇ ਆ ਆਪਾਂ, ਮਤਲਬ ਕਿ ਜਿਹੜੀ ਮੈਂ ਤੇ ਆ ਮੇਰੇ ਮਾਮੇ ਦਾ ਮੁੰਡਾ, ਮੇਰਾ ਭਰਾ ਹੀ ਹੈ, ਅਸੀਂ ਦੋਨਾਂ ਨੇ ਮਤਲਬ ਕਿ ਰਲ ਕੇ ਠੇਕੇ ਇਹ ਪੈਲੀ ਲੈ ਕੇ, ਕਿੱਲਾ ਇਹਦਾ ਵਾ ਤੇ ਕਿੱਲਾ ਮੇਰਾ ਵਾ, ਮਤਲਬ ਠੇਕੇ ਮੈਂ ਕਿੱਲਾ ਲਿਆ ਵਾ, ਬਾਕੀ ਇੱਕ ਕਿੱਲਾ ਇਹਦਾ ਵਾ। ਸੋ ਫਿਰ ਅਸੀਂ ਰਲ ਰੁਲ ਕੇ ਕੰਮ ਚਲਾ ਲਈਦਾ ਇਦਾਂ ਹੀ ਵੀ। ਕੰਮਕਾਰ ਤੁਹਾਨੂੰ ਪਤਾ ਕੋਈ ਨਾ ਕੋਈ ਕਰਨਾ ਹੀ ਪੈਂਦਾ ਅੱਜ ਕੱਲ੍ਹ, ਕੰਮਕਾਰ ਤੋਂ ਬਿਨਾਂ ਕੰਮ ਔਖਾ ਹੀ ਹੈ, ਹੈ ਕਿ ਨਹੀਂ? ਸਹੀ ਗੱਲ ਕਿ ਨਹੀਂ?
ਜੀ ਜੀ, ਬਿਲਕੁਲ ਬਿਲਕੁਲ।
ਕੰਮਕਾਰ ਵੀ ਆਪਾਂ ਨੂੰ ਕਰਨਾ ਪੈਂਦਾ। ਬਾਕੀ ਇੱਕ ਗੱਲ ਹੋਰ ਏ, ਆ ਕਹਿੰਦੇ ਸੀ ਕਿ ਭਈਏ ਭਜਾਓ ਪੰਜਾਬ ਬਚਾਓ। ਬਾਕੀ ਆ ਦੇਖੋ ਮੰਡੀ ਦੇ ਵਿੱਚ ਸਾਰੇ ਭਈਏ ਨੇ, ਕੋਈ ਵੀ ਪੰਜਾਬੀ ਨਹੀਂ ਹੈਗਾ ਇੱਥੇ। ਬਸ ਅਸੀਂ ਆ ਪੰਜਾਬੀ, ਜਾਂ ਜਿਹੜੇ ਇੱਥੇ ਆਉਂਦੇ ਨੇ ਝੋਨਾ ਆਪਦਾ ਲੈ ਕੇ ਉਹੀ ਨੇ ਪੰਜਾਬੀ, ਬਾਕੀ ਦੇ ਇੱਥੇ ਸਾਰੇ ਭਈਏ ਹੀ ਨੇ, ਯੂਪੀ ਵਾਲੇ ਨੇ। ਦੇਖੋ ਦੂਰ ਦੂਰ ਤੱਕ ਉਹ ਦੇਖੋ ਕੰਡੇ ਦੇ ਜਿਹੜੇ ਲੱਗੇ ਨੇ, ਉਹ ਵੀ ਭਈਏ ਹੀ ਨੇ। ਬਾਕੀ ਆ ਬੋਹੜ ਥੱਲੇ ਖੜਾ, ਇਹ ਵੀ ਭਈਆ। ਉਹ ਦਾਲ ਰੋਟੀ ਚੱਲਦੀ ਵੀ, ਉਧਰ ਮੱਛੀ ਚੌਲ ਬਣਾ ਰਹੇ ਨੇ, ਉਧਰ ਵੀ ਭਈਏ ਹੀ ਨੇ।
ਮੱਛੀ ਚੌਲ ਬਣਦੇ ਆ।
ਬਾਕੀ ਤੁਹਾਨੂੰ ਪਤਾ ਹੀ ਇਹ ਕੰਮ ਭਈਏ ਹੀ ਹੁਣ ਇੱਥੇ ਕਰਦੇ ਪਏ ਨੇ। ਪੰਜਾਬੀ ਦਾ ਇੱਥੇ ਮੈਨੂੰ ਤਾਂ ਕੋਈ ਕੰਮ ਕਰਦਾ ਪੰਜਾਬੀ ਦਾ ਨਹੀਂ ਦੱਸਿਆ ਆਪਾਂ ਨੂੰ ਇਹਨਾਂ ਨੇ।
ਨਾ ਨਾ ਨਾ, ਕੋਈ ਨਹੀਂ, ਬਸ
ਮਤਲਬ ਕਿ ਯਾਰ ਪੰਜਾਬੀ ਇੱਥੇ ਹੈ ਹੀ ਨਹੀਂ, ਪਤਾ ਨਹੀਂ ਕਿੱਧਰ ਗਏ ਚਲੇ ਨੇ, ਭਈਏ ਹੀ ਇੱਥੇ ਤੁਰੇ ਫਿਰਦੇ ਨੇ। ਲਓ ਵੀ ਯਾਰ, ਸ਼ਾਮਾਂ ਹੋ ਗਈਆਂ ਤੇ ਹੁਣ ਕੰਡਾ ਦੇਖੋ ਹੁਣ ਆਇਆ ਵਾ। ਉਹ ਬਾਈ ਲੈ ਕੇ ਆਏ ਨੇ ਤਿੰਨ ਜਣੇ, ਉਹ ਲੁੱਕਦੇ ਨੇ, ਓਹਲੇ ਹੁੰਦੇ ਨੇ, ਲੱਗਦਾ ਡਰਦੇ ਨੇ ਆਪਣੇ ਤੋਂ। ਤੇ ਸ਼ਾਮਾਂ ਹੋ ਗਈਆਂ ਨੇ ਤੇ ਹੁਣ ਕੰਡਾ ਆਇਆ, ਹੁਣ ਤੋਲਣਗੇ ਤੀਜੇ ਦਿਨ। ਤੇ ਦੇਖੋ ਸਾਨੂੰ ਉਡੀਕ ਉਡੀਕ ਕੇ ਸਾਡਾ ਮਾਮਾ ਵੀ ਆ ਗਿਆ ਨਾਲ, ਵੀ ਕਿੱਥੇ ਰਹਿ ਗਏ ਇੰਨੇ ਦਿਨ। ਤੇ ਹੁਣ ਦੇਖਦੇ ਆ ਇਹ ਕਦੋਂ ਤੱਕ ਤੋਲਦੇ ਆ। ਦੇਖੋ ਸਾਡੇ ਨੇੜੇ ਤੇੜੇ ਸਾਰਾ ਤੁੱਲ ਗਿਆ ਵਾ, ਦੇਖੋ ਬੋਰੀਆਂ ਹੀ ਬੋਰੀਆਂ ਵਾ। ਹੁਣ ਸੂਰਜ ਵੀ ਦੇਖੋ ਢਲ ਗਿਆ ਵਾ, ਉਹ ਦੇਖੋ ਸੂਰਜ ਦੇਖਦਾ ਨਾ। ਤੇ ਆਹ ਮਾਮਾ ਮੇਰਾ ਆਇਆ ਸਾਡੇ ਲਈ ਸਪੈਸ਼ਲ, ਵੀ ਕਿੱਥੇ ਰਹਿ ਗਏ ਨੇ ਪਤੰਦਰ, ਦੋ ਦਿਨ ਹੋ ਗਏ ਨੇ ਘਰ ਹੀ ਨਹੀਂ ਪਹੁੰਚੇ। ਇਹ ਨਹੀਂ ਪਤਾ ਸਾਨੂੰ ਮੰਡੀ ਵਾਲੇ ਨਹੀਂ ਪਹੁੰਚਣ ਦਿੰਦੇ ਪਏ ਸੀ। ਤੇ ਆਹ ਦੇਖੋ ਆਪਣੀਆਂ ਦੋ ਢੇਰੀਆਂ ਦੇ ਹੁਣ ਜਾ ਕੇ ਕਿਤੇ ਕੰਡਾ ਆਇਆ ਵਾ, ਬਾਕੀ ਘੰਟਾ ਡੇਢ ਫਿਰ ਵੀ ਲੱਗ ਜਾਣਾ ਤੋਲਣ ਤੇ।
ਇਹ ਸੋਚਦੇ ਸੀ ਕਰੇ ਉੱਥੇ ਨਹੀਂ ਕੋਠਾ ਪਾ ਕੇ ਬਹਿ ਗਏ ਜੀ।
ਸਹੀ ਗੱਲ ਏ, ਮਾਮਾ ਸਾਡਾ ਸੋਚਦਾ ਸੀ ਵੀ ਕਿਤੇ ਉੱਥੇ ਨਹੀਂ ਕੋਠਾ ਕੋਠਾ ਪਾ ਕੇ ਬਹਿ ਗਏ, ਪਰ ਕੋਠੇ ਵਾਲੀ ਕੋਈ ਗੱਲ ਨਹੀਂ। ਉਹ ਬੋਹੜ, ਉਹ ਬੋਹੜ ਇੱਕ ਪਿੱਪਲ ਕੀ ਆ ਉਹ ਬੋਹੜ, ਉਹ ਬੋਹੜ ਦੇ ਥੱਲੇ ਹੀ ਅਸੀਂ ਰਾਤ ਸੁੱਤੇ ਆ।
ਬੋੜ ਬੋੜ ਬੋੜ।
ਸਾਨੂੰ ਤਾਂ ਇਹ ਸੀ ਵੀ ਕਿਤੇ ਅੱਜ ਵੀ ਨਾ ਸੌਣਾ ਪਵੇ ਹਨਾ। ਕੰਮ
ਉੱਥੋਂ ਰਾਤ ਨੂੰ ਡਰ ਵੀ ਲੱਗਦਾ ਵੀ ਕਰੇ ਫਨ ਫਨ ਵਾਲਾ ਸੱਪ ਨਾ ਨਿਕਲ ਆਵੇ।
ਫਨ ਵਾਲਾ ਛੇਲੀ ਵਾਲਾ ਸੱਪ ਹੀ ਨਾ ਨਿਕਲ ਆਵੇ ਕਿਤੇ ਹੋਰ ਸਾਡੇ ਲੜਦਾ ਲੁੜਦਾ ਹੈ। ਤੇ ਰਾਤ ਮੈਂ ਇਹ ਕੱਢੀ ਭਰਾਵਾ। ਹੁਣ ਬਾਕੀ ਹੁਣ ਆਸ ਉਮੀਦ ਹੋ ਗਈ ਵੀ ਕੰਡਾ ਆ ਗਿਆ ਵਾ, ਸ਼ਾਇਦ ਤੁਲ ਜੇ। ਬਾਕੀ ਵੈਸੇ ਹੁਣ ਤੁਲਣਾ ਚਾਹੀਦਾ ਵਾ। ਬਾਕੀ ਆ ਆਹ ਦੇਖੋ ਭਈਏ ਖੁਸ਼ ਹੁੰਦੇ ਸੀ ਵੇਖ ਕੇ। ਆ ਚੱਲੀਏ ਇਹਨਾਂ ਨਾਲ ਕਰਨੇ ਆ ਗੱਲਬਾਤ।
ਹਾਂ, ਅਸੀਂ ਪਹਿਲਾਂ ਦਸ ਗੇੜੇ ਤਾਂ ਲਾਏ ਨੇ ਘਰੇ, ਚਾਰ ਜਿਹੜੀ ਝੋਨੇ ਚੋਂ ਚਾਰ ਨਿਕਲਦੀ, ਜਿਹੜਾ ਝੋਨੇ ਦਾ ਵਿੱਚੋਂ ਜਿਹੜਾ ਜਿਹੜਾ ਫੋਕ ਨਿਕਲਦਾ ਆ ਜਾਂ ਉੱਪਰਲੀ ਢੇਰੀ ਦੇ ਵਿੱਚ ਜਿਹੜਾ ਮਾਂਜਾ ਵੱਜਦਾ, ਤੇ ਸਾਡੇ ਘੱਟੋ ਘੱਟ ਵੀ ਇੰਨਾ ਨਿਕਲਿਆ ਵਾ ਵੀ ਮਤਲਬ ਸਾਡੇ ਪੰਜ ਸੱਤ ਗੇੜੇ ਲੱਗੇ ਆ, ਇੱਕ ਬੁਲਟ ਦਾ, ਇੱਕ ਸਿਟੀ ਹੰਡਰਡ ਦਾ।
ਲਓ ਵੀ ਹਾਂ, ਉਹ ਖੜਾ ਬੁਲਟ ਤੇ ਸੀਡੀ ਹੰਡਰਡ ਜਿਹਦੇ ਤੇ ਗੇੜੇ ਲਾਏ ਨੇ। ਤੇ ਆਹ ਬਾਈਆਂ ਨੇ ਸਾਡੀ ਪੁਕਾਰ ਸੁਣੀ ਏ, ਕੱਲ ਦੀ ਅੱਜ ਸੁਣੀ ਇਹਨਾਂ ਨੇ।
ਹਾਂਜੀ, ਸ਼ੁਕਰ ਇੱਕ ਰੇ ਕੰਡਾ ਲੈ ਕੇ ਆਏ ਨੇ, ਆਸ ਉਮੀਦ ਹੋ ਗਈ ਸਾਨੂੰ ਵੀ ਕਿਤੇ ਸਾਡਾ ਵੀ ਤੁੱਲ ਜੂਗਾ।
ਇਹ ਦੇਖ ਦੇਖ ਕੇ ਖੁਸ਼ ਹੋ ਰਹੇ ਨੇ ਸਾਨੂੰ। ਆਹ ਦੇਖੋ, ਆਹ ਦੇਖੋ, ਲਓ ਵੀ, ਲਓ ਵੀ, ਆਹ ਮੁੰਡਾ ਇਹ ਇਹ ਪੂਰਾ ਖੁਸ਼ ਹੋ ਰਿਹਾ ਵਾ, ਹੇਅਰ ਸਟਾਈਲ ਵਿਖਾ ਰਿਹਾ।
ਹਾਂ,
ਕਲਰ ਕਰਵਾਇਆ ਵਾ, ਕਿਹੜਾ ਕਲਰ? ਬਰਗੰਡੀ, ਤੀਹ ਰੁਪਏ ਵਾਲਾ।
सौ रुपये वाला।
सौ रुपए वाला।
हाँ, सौ रुपये वाला भी होता है ना, ये ज़्यादातर तो तीस तीस वाला ही होता है, बरगंडी जिसको बोलते हैं। ये भी बरगंडी होता है, इसको करवाते हैं। इसके इसके जो ये है ना, इसके वो क्या बोलते हैं, बाल झड़ते हैं, वो पता है आपको भी कैसे सेटिंग होगी इसके बालों की? हैं? वो बोलता है जर्दा लगाना पड़ेगा पहले। वो देखो।
उसको वीडियो बनाओ, हम लोग भरेंगे वीडियो।
हाँ, वीडियो बनाएंगे, टेंशन मत लो, सब सबकी वीडियो बनाएंगे, ठीक है?
मत बनाइए।
हैं?
नहीं, बना के नेट पे छोड़ देना, सभी आदमी देखेगा बिहार के।
क्यों? अरे भाई यार आपको दिखा देंगे हम, टेंशन मत लो। तो ये बोल रहा है कि वीडियो हमारी वीडियो बनाना, ओ सॉरी, ਮੈਂ ਤਾਂ ਪੰਜਾਬੀ ਬੋਲਣੀ, ਮੈਂ ਵੀ ਹਿੰਦੀ ਬੋਲਣ ਲੱਗ ਪਿਆ।
ਵੀ ਸਾਡੀ ਵੀਡੀਓ ਬਣਾਓਗੇ, ਜਿਹੜੇ ਸਾਡੇ ਬੰਦੇ ਨੇ ਪ੍ਰਵਾਸੀ ਜਿਹੜੇ ਉਧਰ ਯੂਪੀ ਐਮਪੀ ਬਿਹਾਰ ਚ ਵੇਖਣਗੇ ਉਹ।
हाँ, वो भी देखेंगे।
ਹਾਂ,
तो इस इन लोगों को हम अपना, ਸੌਰੀ ਮੈਂ ਫਿਰ ਪੰਜਾਬੀ ਹਿੰਦੀ ਬੋਲਣ ਲੱਗ ਪਿਆ, ਵੀ ਇਹਨਾਂ ਨੂੰ ਆਪਾਂ ਆਪਣਾ ਚੈਨਲ ਦੱਸਾਂਗੇ ਤੇ ਜਾ ਕੇ ਵੇਖਣਗੇ। ਤੇ ਚਲੋ ਵੀ ਜਦੋਂ ਆਪਾਂ ਆ ਕੰਮ ਸਟਾਰਟ ਹੋ ਗਿਆ ਉਦੋਂ ਤੁਹਾਨੂੰ ਵਿਖਾਵਾਂਗੇ।
ਜਦੋਂ ਕੰਡੇ ਦਾ ਲੈਵਲ ਵੱਧ ਜਾਊਗਾ ਤੇ ਕੰਡਾ ਚਾਲੂ ਕਰ ਦਿੱਤਾ ਜਾਊਗਾ, ਉਹਦੀ ਵੀਡੀਓ ਜਿਹੜੀ ਸਟਾਰਟ ਕਰ ਦਿੱਤੀ ਜਾਏਗੀ ਔਰ ਆਪਾਂ ਜਿਹੜੀਆਂ ਬੋਰੀਆਂ ਨੇ ਉਹਦਾ ਪਤਾ ਲੱਗੂਗਾ ਵੀ ਕਿੰਨੀਆਂ ਨਿਕਲਣਗੀਆਂ।
ਹਾਂ ਸਹੀ ਗੱਲ ਆ। ਦੇਖੋ ਸੂਰਜ ਡੁੱਬ ਗਿਆ ਵਾ, ਦੇਖੋ ਦਿਸਦਾ ਵਾ ਨਾ ਕਿੰਨਾ ਘੈਂਟ। ਬਾਕੀ ਚਲੋ ਜਦੋਂ ਬੋਰੀਆਂ ਭਰਨ ਲੱਗੇ ਉਦੋਂ ਦਿਖਾਵਾਂਗੇ ਤੁਹਾਨੂੰ। ਮੁੰਡਿਓ ਹੁਣ ਆਪਾਂ ਕੰਡਾ ਚੈੱਕ ਕਰਨ ਲੱਗੇ ਆ।
ਠੀਕ ਹੈ, ਜਿੰਨੇ ਤੇ ਬੰਦੇ ਉਹਨੇ ਤੇ ਬੰਨੇ।
वाले पसंद देख लो।
ਕਿੰਨੇ ਦੇ ਬੰਨੇ ਆ ਦੇਖ, ਚੈੱਕ ਕਰ, ਨਿਸ਼ਾਨ ਚੈੱਕ ਕਰ।
ਉਹ ਕਿੰਨੇ ਤੇ ਬਣੂਗੇ?
ਲਓ ਵੀ ਹੁਣ ਆਪਾਂ ਕੰਡਾ ਬੰਨ ਕੇ ਆਪਾਂ ਨੂੰ ਚੈੱਕ ਕਰਵਾਉਣਗੇ। ਮਾਮਾ ਚੈੱਕ ਕਰ ਲਈ, ਮਾਮੂ ਚੈੱਕ ਕਰ ਲਈ।
ठीक है।
ਸਾਨੂੰ ਤਾਂ ਇਹੋ ਜਿਹੇ ਕੰਡੇ ਦਾ ਹਿਸਾਬ ਕਿਤਾਬ ਵੀ ਘੱਟ ਹੀ ਪਤਾ ਹੈ। ਲਓ ਵੀ ਮੁੰਡਿਓ, ਭਾਈ ਲੋग अब रेडी शेडी हो गए हैं।
अब रेडी शेडी हो रहे हैं, जर्दा पानी लगा के ते
हाँ ये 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 भी साथ में, तू भी भाई साथ में लग गया। हाँ ये भी है और ये भी है, ये भी है और ये भी है।
साथ में साथ में ये भी साथ में, ये भी साथ में है, ये भी है।
ये भाई लोग ਪੂਰੇ ਖੁਸ਼ ਹੈ ਕਿ ਸਾਡੀ ਵੀਡੀਓ ਯੂਪੀ ਜਾਊਗੀ। ਇਹਨਾਂ ਨੂੰ ਆਪਾਂ ਆਪਣੇ ਚੈਨਲ ਦਾ ਨਾਮ ਵੀ ਦੱਸਤਾ ਵਾ।
ਹਾਂ,
ਤੋ ਲਓ ਵੀ ਮੁੰਡਿਓ, ਤਿਆਰੀ ਇਹਨਾਂ ਫੁੱਲ ਕਰ ਲਈ ਹੈ, ਪਰ ਇੱਥੇ ਆਪਣਾ ਕੋਈ ਮੰਡੀ 'ਚ ਪੰਜਾਬੀ ਕੋਈ ਵੀ ਨਹੀਂ ਦਿਸਦਾ ਕੰਮਕਾਰ ਵਾਲਾ, ਸਾਰੇ ਭਾਈ ਲੋਗ ਹੀ ਆ। ਦੇਖੋ
ਬੰਡਲ ਖੋਲ ਰਹੇ ਨੇ ਬੋਰੀਆਂ ਦਾ ਜਿਹੜਾ ਭਰੀਚਣਾ ਤੇ ਆ ਆ ਜਿਹੜੇ ਬੰਦੇ ਆਪਣੇ ਰੈਡੀ ਆ, ਰੈਡੀ ਆ, ਲਗਾ ਲਿਆ ਜਰਦਾ।
ਬੋਰੀਆਂ ਵਾਲਾ ਬੰਡਲ ਖੋਲ ਲਿਆ ਵਾ। ये ये भाई इन इन सभी का बॉस है, ये ये बॉस है, ये मेन आदमी इनका यही है।
हाँ, ये बॉस है, ये बॉस है, ये मेन है यही।
ਬਾਕੀ ਕੰਮ ਸਟਾਰਟ ਹੋ ਗਿਆ ਵੇ, ਤੁਹਾਨੂੰ ਵਿਖਾਉਣੇ ਆ। ਹਾਂ ਕੰਮ ਸਟਾਰਟ ਹੋ ਗਿਆ।
हम्म हाँ, ਸਟਾਰਟਿੰਗ ਸਟਾਰਟਿੰਗ ਦੇਖ ਲਓ।
ਦੇਖੋ ਵੀ ਰੱਬ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ ਪਹਿਲੀ ਬੋਰੀ ਭਰਨ ਲੱਗ ਗਏ ਨੇ।
ਤੇ ਦੇਖੋ ਹੁਣ ਆਪਣੇ ਕਿੰਨੇ ਕਿੰਨੇ ਹੈ
ਕੰਡੇ ਤੇ ਵੀ ਜਾਊਗੀ, ਕੰਡੇ ਤੇ ਵੀ ਦਿਖਾ ਦੇ ਆਪਣੇ ਦਰਸ਼ਕਾਂ ਨੂੰ, ਦਿਖਾ ਦੇ ਕੰਡੇ ਤੇ ਵੀ ਵੀ ਕੰਡੇ ਤੇ ਬੋਰੀ ਜਾਊਗੀ।
ਹੈਂ ਉਹ ਇਹ ਜਾਊਗੀ,
ਆਪਣੇ ਫਰੈਂਡਸ ਨੂੰ ਦਿਖਾ ਦੇ ਵੀ ਮਤਲਬ ਕੰਡੇ ਤੇ ਬੋਰੀ ਚੜ ਚੁੱਕੀ ਹੈ। ਤੇ ਕਿੰਨੇ ਦਾ ਵੱਟਾ ਵੱਜਿਆ?
ਜਾਂਦੀ ਪਈ ਹੈ।
ਪੈਂਤੀ ਦਾ।
ਅਠੱਤੀ ਅਠੱਤੀ ਕਿਲੋ ਦਾ ਵੱਜਿਆ ਵਾ। ਅਠੱਤੀ ਅਠੱਤੀ ਕਿਲੋ ਦਾ ਇਹ ਕੰਡੇ ਤੇ ਨਾ ਮਤਲਬ ਬੋਰੀ ਬੰਨੀ ਹੋਈ, ਅਠੱਤੀ ਕਿਲੋ ਇੱਕ ਸੌ ਗ੍ਰਾਮ ਤੋਲਦੇ ਆ।
ਹੂੰ
ਹੂੰ ਦੇਖੋ ਵੀ ਇੱਕ ਤੋਲ ਗਈ ਤੇ ਆ ਦੂਜੀ ਤੋਲਣ ਲੱਗੇ ਆ।
ਹੁਣ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ ਇਹ ਢੇਰੀ ਪੂਰੀ ਭਰੀ ਗਈ, ਅਗਲੀ ਨੂੰ ਜਾ ਕੇ ਲਾ।
ਪਹਿਲਾਂ ਇਹ ਇਹ ਤੁਹਾਨੂੰ ਵਿਖਾਵਾਂਗੇ ਇਸ ਬੋਰੀ ਦੇ ਵਿੱਚੋਂ ਕਿੰਨੀਆਂ ਮਤਲਬ ਕਿ ਬੋਰੀਆਂ ਨਿਕਲਦੀਆਂ ਇਸ ਢੇਰੀ ਦੇ ਵਿੱਚੋਂ, ਤੇ ਉਸ ਤੋਂ ਬਾਅਦ ਜੋ ਦੂਜੀ ਦਾ ਅੰਦਾਜ਼ਾ ਲਾ ਕੇ ਆਪਾਂ ਦੱਸਾਂਗੇ ਵੀ ਇੰਨੀਆਂ ਕੁ ਨਿਕਲ ਸਕਦੀਆਂ। ਫਿਰ ਆਪਾਂ ਦੇਖਾਂਗੇ ਵੀ ਆਪਣੀਆਂ ਇੰਨੀਆਂ ਨਿਕਲਦੀਆਂ ਵੀ ਜਾਂ ਆਪਣਾ ਤੁੱਕਾ ਸਹੀ ਹੁੰਦਾ ਵੀ ਜਾਂ ਨਹੀਂ ਹੁੰਦਾ, ਹਨਾ, ਉਹ ਆਪਾਂ ਚੈੱਕ ਕਰਾਂਗੇ।
ਹਾਂ ਹਾਂ, ਚੈੱਕ ਕਰਾਂਗੇ।
ਚਲੋ ਵੀ ਓਨਾ ਟਾਈਮ ਇਹਨਾਂ ਨੂੰ ਕੰਮ ਕਾਰ ਕਰ ਲੈਣ ਦਈਏ, ਆਪਾਂ ਥੋੜਾ ਸਾਈਡ ਤੇ ਬੈਠ ਜਾਂਦੇ ਆ। ਲਓ ਵੀ ਗਾਇਸ, ਇਹਨਾਂ ਨੇ ਮਿੰਟੋ ਸਕਿੰਟੀ ਬੋਰੀਆਂ ਦੇਖੋ ਭਰ ਦਿੱਤੀਆਂ ਵਾ। ਘੱਟ ਤੋਂ ਘੱਟ ਪੱਚੀ ਤੀਹ ਹੋ ਗਈਆਂ ਹੋਣੀਆਂ ਵਾ। ਵੈਸੇ ਹਜੇ ਅੱਧੀ ਢੇਰੀ ਗਈ ਆ, ਅੱਧੀ ਰਹਿੰਦੀ ਆ। ਬਾਕੀ ਮਿੰਟੋ ਸਕਿੰਟੀ ਕੰਮ ਕਰੀ ਆਉਂਦੇ ਆ। ਤੇ ਆ ਜਿਹੜਾ ਆਪਾਂ ਬੰਦਾ ਬਿਠਾਇਆ ਹੋਇਆ ਵਾ ਇੱਥੇ ਗਿਣਤੀ ਕਰਨ ਨੂੰ, ਪਰ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਪਤਾ ਹੋਊਗਾ ਵੀ ਕਿੰਨੀਆਂ ਬੋਰੀਆਂ ਹੋ ਗਈਆਂ ਨੇ। ਕਿੰਨੀਆਂ ਬੋਰੀਆਂ ਹੋ ਗਈਆਂ ਵੀ?
ਮੈਂ ਗਿਣੀਆਂ ਹੀ ਨਹੀਂ ਅਜੇ।
ਤੇ ਬੈਠਾ ਤੂੰ ਇੱਥੇ ਕਾਹਦੇ ਲਈ?
ਮੈਂ ਇੱਥੇ ਆ ਦੂਜਾ ਝੋਨਾ ਚੁੰਬਣ ਦੇ ਲਈ।
ਹੋ ਜਾ ਭਰਾਵਾ, ਤੈਨੂੰ ਬੋਰੀਆਂ ਗਿਣਨ ਨੂੰ ਕਿਹਾ ਵਾ, ਮੈਨੂੰ ਹੀ ਗਿਣਨੀਆਂ ਪੈਣੀਆਂ। ਅੱਠ ਅੱਠ ਦੀ ਲੈਣੇ, ਅੱਠ ਤੇ ਅੱਠ ਸੋਲਾਂ, ਸੋਲਾਂ ਸੋਲਾਂ ਬੱਤੀ। ਲਓ ਵੀ ਬੱਤੀ ਬੋਰੀਆਂ ਇੱਧਰ ਹੋ ਗਈਆਂ ਨੇ, ਬਾਕੀ ਉੱਧਰ ਭਰਦੇ ਪਏ ਨੇ। ਬਾਕੀ ਯਾਰ ਇਹਨਾਂ ਨੂੰ ਕੰਮ ਕੁੰਮ ਕਰਨ ਦਿੰਦੇ ਆ ਬਾ।
ਸੋਲਾਂ ਸੋਲਾਂ ਬੱਤੀ, ਨਾ ਚਾਹ ਦੇ ਨਾ ਪੱਤੀ।
ਹਾਂ, ਸੋਲਾਂ ਸੋਲਾਂ ਬੱਤੀ, ਨਾ ਚਾਹ ਦੇ ਨਾ ਪੱਤੀ।
बगैर सच्ची नहीं है,
ਹੈਂ?
बगैर दूध का।
हाँ हाँ, वो तो बात है, दूध के बिना भी चाह कच्ची। सोलह सोलह बत्ती।
ਹਾਂ ਬਿਲਕੁਲ।
ਆ ਇਕੱਠਾ ਹੀ ਗਾਲਿਬ ਬਣਿਆ ਹੋਇਆ ਵੇ, ਗਲੇ 'ਚ ਸ਼ਾਇਰ ਮਾਰ ਮਾਰ ਕੇ।
ਬਾਕੀ ਗਾਇਸ ਪਤਾ ਗੱਲ ਕੀ ਏ, ਠੰਡ ਆ ਰਹੀ ਏ, ਚਾਹ ਦੀ ਬਹੁਤ ਲੋੜ ਪੈਂਦੀ ਏ।
ਹੂੰ
ਮੈਂ ਤਾਂ ਤੁਹਾਨੂੰ ਸੱਚ ਦੱਸਾਂ ਕਿ ਮੈਂ ਦਿਨ ਵਿੱਚ ਅੱਠ ਦਸ ਵਾਰੀ ਪੀ ਜਾਂਦਾ ਵਾਂ, ਤੇ ਗਰਮੀ ਦੇ ਵਿੱਚ ਯਾਨੀ ਕਿ ਲਾ ਲਓ ਪੰਜ ਕੁ ਵਾਰੀ ਪੀ ਲੈਣਾ ਮੈਂ, ਤੇ ਸਿਆਲ ਦੇ ਵਿੱਚ ਆਪਣਾ ਪਤੀਲਾ ਉੱਤੇ ਰਹਿੰਦਾ ਹੈ
ਅੱਛਾ, ਉੱਤੇ ਹੀ ਰਹਿੰਦਾ ਹੈ। ਕਿੰਦੇ ਉੱਤੇ? ਅੱਛਾ, ਚੁੱਲ੍ਹੇ ਦੇ।
ਚੁੱਲ੍ਹੇ ਦੇ ਉੱਤੇ ਜਾਂ ਸਿਲੰਡਰ ਦੇ ਉੱਤੇ, ਕਿਉਂਕਿ ਚੁੱਲ੍ਹੇ ਦੇ ਉੱਤੇ ਤਾਂ ਰੱਖ ਲਈਦਾ ਕਿਉਂਕਿ ਸਿਲੰਡਰ ਤਾਂ ਮਹਿੰਗਾ ਬੜਾ ਤੁਹਾਨੂੰ ਪਤਾ ਗਾਇਸ, ਤੇ ਜਿਹੜਾ ਚੁੱਲ੍ਹੇ ਦੇ ਆਪਾਂ ਅੱਗ ਬਾਲੀ ਦੀ, ਨਾਲ ਸੇਕ ਲਈ ਦੀ, ਨਾਲ ਮੂੰਗਫਲੀ ਚੱਬ ਲਈ ਦੀ, ਨਾਲ ਚਾਹ ਪੀ ਲਈ।
ਮੈਂ ਕਿਹਾ ਪਤਾ ਨਹੀਂ ਕਿੱਥੇ। ਲੈ ਭੱਠ ਖੋਲਿਆ ਹੁੰਦਾ ਮੂੰਗਫਲੀ ਵਾਲਾ ਇਹਨੇ। ਲਓ ਵੀ ਮੁੰਡਿਓ, ਕੰਮ ਇਹਨਾਂ ਵਾਹਵਾ ਹੀ ਖਿੱਚ ਲਿਆ। ਇੱਕ ਆਪਣੀ ਆਹ ਵੀ ਢੇਰੀ ਹੈਗੀ ਐ। ਮਾਮਾ ਦੇਖੋ ਸੋਚੀ ਪਿਆ ਹੋਇਆ ਵੀ ਕੀ ਬਣਦਾ। ਹਾਂ ਮਾਮਾ, ਕਿੰਨੀਆਂ ਕੁ ਨਿਕਲ ਜਾਣਗੀਆਂ ਆਪਣੀਆਂ ਬੋਰੀਆਂ?
ਬਹੁਤ ਨਿਕਲ ਗਈ।
ਬਹੁਤ, ਫਿਰ ਵੀ ਅੰਦਾਜ਼ਾ ਕੋਈ ਸੌ, ਦੋ ਸੌ, ਤਿੰਨ ਸੌ?
ਬਹੁਤ। ਮੈਂ ਜਿੰਨੀਆਂ ਨਿਕਲੀਆਂ ਉਹਨੀਆਂ ਨਿਕਲੀਆਂ। ਗੱਲ ਹੋਰ ਹੈਗੀ ਆ।
ਓਏ ਮਾਮਾ, ਹਾਂ ਦੱਸੋ।
ਮੈਂ ਮਾਚਾ
ਮਾਂਜਾ ਦਵੇ, ਉਹ ਮਾਂਜਾ ਮਾਰਦੀ ਨਾਲ ਦੀ ਨਾਲ, ਬਾਅਦ ਚੋਂ ਕੰਮ ਔਖਾ ਹੋ ਜਾਣਾ। ਲਓ ਵੀ ਉਹ ਬੰਦੇ ਨੂੰ ਆਪਾਂ ਮਾਂਜਾ ਫੜਾਤਾ। ਆਪਾਂ ਇੱਥੇ ਵਲੋਗ ਬਣਾਉਣ ਹੀ ਆਏ ਆ, ਕੰਮਕਾਰ ਤਾਂ ਆਪਾਂ ਇਹਦੇ ਕੋਲ ਹੀ ਲੈ ਲੈਣਾ ਸਾਰਾ। ਦੇਖ ਕਿੱਦਾਂ ਮਾਰਦਾ ਝਾੜੂ, ਨੱਪ ਕੇ ਨੱਪ ਕੇ, ਮਿੱਟੀ ਨਾ ਵਿੱਚ ਭਰਦੀ। ये भाई लोगों का मैं स्पेशल व्लॉग बना रहा हूँ। इनके जो परिवार वाले हैं वो देखेंगे कि हमारे वहाँ पे पंजाब जाकर कैसे काम करते हैं। स्पेशल इस भाई ने बोला कि हमारी वीडियो बनाओ, हाँ, वो खुश हो रहा है। ਭੈਣ ਚੋ ਕਦੀ ਕਦੀ ਆਪਣੇ ਪੰਜਾਬੀ ਅੰਗਰੇਜ਼ੀ ਮਿਕਸ ਜੀ ਹੋ ਜਾਂਦੀ, ਹਿੰਦੀ ਸਾਲੀ ਅੜ ਜਾਂਦੀ। ਹਿੰਦੀ ਆਪਾਂ ਨੂੰ ਥੋੜੀ ਜਿਹੀ
ये गाइस जैसे चाय में दूध पत्ती मिक्स करते हैं, पंजाबी हिंदी मिक्स कर देता है ये मेरा भाई।
ਵੀ ਹਿੰਦੀ ਮੈਨੂੰ ਆਉਂਦੀ ਨਹੀਂ ਗੀ, ਮਾੜੀ ਮੋਟੀ ਵਿੱਚ ਅੜ ਜਾਂਦਾ ਸਪੈਲਿੰਗ, ਕਿਉਂਕਿ ਆਪਾਂ ਹਿੰਦੀ ਥੋੜੀ ਘੱਟ ਹੀ ਬੋਲੀ ਦੀ ਹੈ। ਤੁਹਾਨੂੰ ਵੀ ਬਾਕੀ ਪਤਾ, ਤੁਸੀਂ ਕਿਹੜੇ ਨਹੀਂ ਜਾਣਦੇ ਮੈਨੂੰ। ਚੱਲ ਚੱਲ ਨੱਪੀ ਚੱਲ ਕਿੱਲੀ ਜਲਦੀ ਜਲਦੀ।
ਸਿੱਧਾ ਜੱਟ ਸੌਦਾ ਬੋਲ ਬਈ ਇਹਨਾਂ ਦਾ ਜਿਹੜਾ ਪਰਿਵਾਰ ਏ
ਉਹੋ ਹੀ ਸਿੱਧਾ, ਮਤਲਬ ਨਾ ਲਾਂਘਾ ਜਾਤਾ ਨਾ ਟਾਪਾ ਜਾਤਾ।
ਨਾ, ਐਡੇ ਐਡੇ ਖੱਡੇ ਪਾਟੇ ਨਾ ਲੰਘ ਜਾਂਦਾ ਟਾਪਾ ਜਾਂਦਾ।
ਚੱਲ ਕਰਦੇ ਕੰਮ ਜਲਦੀ ਜਲਦੀ, ਨੱਪਦੇ ਕਿੱਲੀ ਦੱਬਦੇ ਘੋੜਾ। ਲਾਈਟਾਂ ਲੂਟਾਂ ਮੰਡੀ ਦੀਆਂ ਦੇਖੋ ਜਗ ਪਈਆਂ ਨੇ। ਸਾਨੂੰ ਤਾਂ ਇਹ ਸੀ ਵੀ ਕਦੇ ਅੱਜ ਦੀ ਰਾਤ ਵੀ ਸਾਨੂੰ ਇੱਥੇ ਹੀ ਨਾ ਸਵਾਉਣ ਆਪਦੇ ਕੋਲ।
ਰਾਤ ਨੂੰ ਇੱਛਾ ਧਾਰੀ ਸਰਾਣੇ ਬਹਿ ਜਾਂਦਾ ਆਣ ਕੇ।
ਈਸ਼ਾ ਤਾਰੀ ਜਾ ਯਾਰ। ਕਿਵੇਂ
ਪੰਜਾਬੀ ਬੋਲੀ ਬੋਲਦਾ ਹੈ
ਕੌਣ
ਉਹ ਰਾਤੀ ਭਰਾਵਾ ਇੱਛਾ ਧਾਰੀ ਤੇਰਾ ਰੂਪ ਧਾਰ ਕੇ ਬੈਠਾ ਸੀ ਯਾਰ। ਮੈਂ ਉਹਨੂੰ ਸੱਦੀ ਜਾਵਾਂ, ਤੂੰ ਇੱਥੇ ਲੰਮੇ ਪਿਆ ਸੀ, ਮੈਂ ਉਹਨੂੰ ਉਧਰ ਸੱਦੀ ਜਾਂਦਾ ਸੀ, ਉਹ ਉੱਥੇ ਤੁਰਿਆ ਫਿਰਦਾ ਸੀ।
ਕਿੱਥੇ? ਈਸ਼ ਸਾਲਿਆ ਉਹ ਵੇਖ ਈਸ਼ਾ ਧਾਰੀ ਨੇ, ਉਹ ਲੱਗਦਾ ਉਹ ਉੱਥੇ ਕੱਛੇ ਰੱਖ ਗਿਆ ਜਾ ਕੇ
ਆਹੋ, ਹੁਣ ਨਹਾਉਣ ਗਿਆ ਸੀ ਮੋਟਰ ਤੇ ਰਾਤੀ।
ਹਨਾ। ਚੱਲ ਕੋਈ ਗੱਲ ਨਹੀਂ।
ਉਹ ਆਪਾਂ ਰੱਖਿਆ ਵੇ ਰਾਤੀ ਢੇਰੀਆਂ ਦੀ ਉਹ ਰਾਖੀ ਰੱਖਦਾ ਸੀ ਕੋਈ ਝੋਨਾ ਨਾ ਚੋਰੀ ਕਰੇ।
ਝੋਨਾ ਝੋਨਾ ਵੀ ਚੋਰੀ, ਆਹੋ, ਪਰ ਇੱਥੇ ਚੋਰੀ ਚੋਰੀ ਕਰ ਹੋ ਜਾਂਦੀ ਨਾ ਚੋਰੀ ਬਈ ਝੋਨੇ ਦੀ, ਹਨਾ। ਸਾਡੇ ਵਰਗੇ ਕਰ, ਇਹਦੇ ਵਰਗੇ, ਸਾਡੇ ਮੇਰੇ ਵਰਗੇ ਨਹੀਂ, ਇਹਦੇ ਵਰਗੇ ਕਰ ਕੁਰ ਜਾਂਦੇ ਹੋਣੇ ਨੇ।
ਇਤਨੇ ਇਤਨੇ ਖੱਡੇ ਪਾਟਿਆਂ ਲੰਘ ਜਾਂਦਾ ਨਾ ਟਾਪਾ ਜਾਂਦਾ ਹੈ।
ਆਹ
ਆਗਰਾ ਤੁਹਾਡੇ ਵਾਲੇ ਸਾਈਡ ਪੈਂਦਾ ਕਿ ਇੱਥੇ ਘਰੇ ਹਰਿਆਣੇ ਦੇ ਲਾਗੇ ਤੱਕ ਗਈ ਹੈ?
ਨਹੀਂ ਨਹੀਂ ਭਾਈ, ਆਗਰਾ ਆਗਰਾ ਬੋਲਤੇ ਹੈ ਜਾਂ ਆਗਰਾ ਬੋਲਤੇ ਹੈ?
ਉਹਦੇ ਅੰਦਰ ਕੀ ਬਣਿਆ ਮੈਂ ਤਾਂ ਗਿਆ ਹੀ ਨਹੀਂ ਯਾਰ ਅਜੇ ਤੱਕ।
और- और आपको पता है उसके अंदर क्या बना है?
वो मालूम नहीं है, लेकिन आगरा में वो ताजमहल आगरा में बना है।
ਜਿਹੜਾ ਆਗਰੇ ਦਾ ਪੇਠਾ ਹੁੰਦਾ, ਉਹ ਪੇਠਾ ਉੱਥੋਂ ਹੁੰਦਾ ਹੈ।
वो मैं नहीं देखा।
ਹਮ, ਉਹ ਇੱਥੋਂ ਇੱਥੋਂ ਹੀ ਇੱਥੋਂ ਹੀ ਬਣਾ ਬਣੂ ਲੈਂਦੇ ਨੇ।
ਉਹ ਇੱਥੇ ਚਾਹ ਦੀ-
ਐਡੀ ਦੂਰੋਂ ਐਡੀ ਦੂਰੋਂ ਆਉਂਦੇ ਆਉਂਦੇ ਉਦਾਂ ਖਰਾਬ ਹੋ ਜਾਂਦਾ ਹੋਊਗਾ।
ਉਦਾਂ ਉੱਲੀ ਲੱਗ ਜਾਣੀ ਉਹਨੂੰ ਖਾ ਖਾ ਕੇ ਤੇ ਬਾਅਦ 'ਚ ਸਾਡੇ ਵਰਗੇ ਭੱਜਣਗੇ ਪੈਲੀਆਂ ਨੂੰ।
ਵਾਹਣ ਵੀ ਨੇੜੇ ਹੀ है। दिवाली भाई मैंने मनाई यहाँ पे इन लोगों के साथ, ये घर पे था।
ये बंदा चूतिया बना रहा है, ये घर में था।
मैं घर पे
हम लोगों का बना।
ये घर में बैठ के रसगुल्ले खा रहा था और मैं फटाक फटाक मच्छर
मच्छर को खाना खिला रहे हैं।
ਨਹੀਂ, ਤੂੰ ਤੂੰ ਇੱਥੇ ਥੋੜਾ ਸੀਗਾ, ਤੂੰ ਤਾਂ ਘਰੇ ਸੀਗਾ।
आप आप घर पे थे, वो रसगुल्ले खा रहे थे और ये मच्छर के रसगुल्ले खिला रहे थे।
मैं
सही बात है।
और इन, इन्होंने भी नहीं पूछा कि आओ भाई।
भाई ये अब वो पहले नहीं जान पहचान नहीं थी, अभी अभी हुई है ना, इसलिए पहले पता होता तो तेरे को बम्ब दे देता चलाने के लिए।
मच्छी खा लें।
सही बात है ना? बम्ब, छुरली, हवाई। ये बोल रहा है मैं रात भूखा था, भूखा था तो पहले बताता।
खाना तो लेकर आया था, मगर तू ये मत बोल कि मैं यहाँ था, तू वहां था, मैं यहाँ था।
ਉਹ ਮੈਂ ਤਾਂ ਕੱਲ ਆਇਆ ਵਾਂ, ਚੱਲ ਤੂੰ ਹੀ ਸਹੀ ਇੱਥੇ। ਮੈਂ ਤੈਨੂੰ ਆਪ ਹੀ ਇੱਥੇ ਪਹਿਲਾਂ ਭੇਜਿਆ, ਮੈਂ ਕਿਹਾ ਚੱਲ ਇਹਨੂੰ ਰਹਿਣ ਦਿੰਦੇ ਆ, ਉੱਥੇ ਮੱਛਰ ਲੜ- ਲੜੂਗਾ ਆਪ ਹੀ। ਪਰ ਮੈਨੂੰ ਕੀ ਪਤਾ ਸੀ ਮੈਨੂੰ ਵੀ ਰਾਤ ਇੱਥੇ ਹੀ ਫਿਰ ਰਹਿਣੀ ਪੈਣੀ ਹੈਂ।
ਇੱਕ ਰਾਤ ਇੱਕ ਰਾਤ ਰੁਕਿਆ ਗਾਇਸ ਤੇ ਇਹਦੀਆਂ ਅੱਖਾਂ ਸਵੇਰੇ ਐ ਫੁੱਲ ਫੁੱਲ ਹੋਈਆਂ ਪਈਆਂ ਸੀ, ਜਿਵੇਂ ਕੌਲ ਡੋ- ਅਹ ਡ- ਡ- ਡੋਡੇ ਜਿਹੜੇ ਬਾਹਰ ਅੱਖਾਂ ਦੇ ਸੁੱਜ ਕੇ। ਮੈਂ ਵੇਖ ਕੇ ਸਵੇਰੇ ਡਰ ਗਿਆ, ਅੱਖਾਂ ਕੱਢੀ ਫਿਰ।
ਉਹ ਨਹੀਂ ਭਰਾਵਾ, ਉਹ ਅੱਖਾਂ ਰਾਤ ਰਾਤ ਯਾਰ ਸੁੱਤੇ ਹੀ ਨਹੀਂ ਅਸੀਂ।
ਮੇਰੇ ਸੁੱਤੇ ਪਏ ਉੱਤੇ ਖਲੋ ਕਰਦਾ, ਸੁੱਤੇ ਪਏ ਤੇ ਖਲੋ ਕੇ ਉੱਤੇ ਕਰਦਾ, ਉਹ ਜਾ ਲੈ ਗਿਆ, ਮੈਂ ਕੀ ਹੋ ਗਈ?
ਇਹ ਕੀ ਹੋ ਗਿਆ? ਇਹ ਸੁੱਤੀ ਉੱਠੀ ਐ, ਵਾਲ ਖਿਲਰੇ ਨੇ, ਅੱਲਾ ਦੀ ਕਸਮ ਵਾਲੀ ਗੱਲ ਏ ਹਨਾ।
ਮੈਂ ਕਿਹਾ ਬਾਈ ਗੌਡ ਦੀ ਕਸਮ, ਚਾਹ ਲੈ ਆਉਣੇ ਆ ਉਤਰਿਆ।
ਹਾਂਜੀ।
ਚੜ ਲੈਣ।
ਹਾਂਜੀ ਹਾਂਜੀ ਮਾਮਾ ਜੀ।
ਫਿਲਮ ਬਣਾਇਆ ਜੇ, ਵਧੀਆ ਬਣਾਇਆ ਜੇ।
ਫਿਲਮ ਬਣਾਵਾਂਗੇ ਵਧੀਆ। ਤੂੰ ਮਾਮਾ ਦੱਸ ਕਿਹੋ ਜੀ ਬਣਾਉਣੀ, ਆਪਾਂ ਉਹ ਜੀ ਬਣਾਵਾਂਗੇ। ਦੱਸ ਕਿਹੜੀ ਬਣਾਈਏ?
ਬਹੁਤ ਵਧੀਆ ਬਣਾ ਰਿਹਾ।
ਵਧੀਆ ਬਣਾ ਰਿਹਾ, ਬਸ ਫੇਰ ਠੀਕ ਏ। ਲਓ ਵੀ ਮੁੰਡਿਓ, ਮਾਮਾ ਕਹਿੰਦਾ ਕਿ ਫਿਲਮ ਵਧੀਆ ਬਣਾਇਆ ਦੇ, ਮਤਲਬ ਕਿ ਗਦਰ ਥ੍ਰੀ ਬਣਾਇਆ ਤੇ ਘੈਂਟ ਜੀ।
ਹੀਰੋਇਨ ਕਿਹੜੀ ਲੈਣੀ ਵਿੱਚ?
ਹੀਰੋਇਨ ਲੈ ਲਾਂਗੇ ਕੋਈ ਨਾ ਕੋਈ ਇੱਥੋਂ ਕਿਰਾਏ ਤੇ ਕੋਈ, ਹਨਾ ਵੀ ਤਿੰਨ ਚਾਰ ਸੌ ਰੁਪਏ ਵਾਲੀ ਲੈ ਲਾਂਗੇ, ਬਾਹਲੀ ਮਹਿੰਗੀ ਔਖੀ ਹੋ ਜਾਣੀ ਕੰਮ। ਲਓ ਵੀ ਗਾਇਸ, ਆ ਜਿਹੜੀ ਢੇਰੀ ਆ ਖਤਮ ਹੋਣ ਵਾਲੀ ਐ। ਇਹਦੇ ਚੋਂ ਮਤਲਬ ਕਿ ਕੁੱਲ ਮਿਲਾ ਕੇ ਇੱਕ ਢੇਰੀ ਚੋਂ ਕਿੰਨੇ ਨਿਕਲੇ ਹੋਣਗੇ, ਗਿਣਤੀ ਮਾਰ ਲਈਏ। ਅੱਠ, ਸੋਲਾਂ, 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 ਬੱਤੀ, ਬੱਤੀ ਦੇ ਸੋਲਾਂ,
ਹਿਸਾਬ ਕਿਤਾਬ ਨਹੀਂ ਆਉਂਦਾ।
ਚੱਲ ਬੱਤੀ ਤੇ ਅੱਠ ਚਾਲੀ, ਚਾਲੀ ਤੇ ਅੱਠ ਅਠੱਤੀ, ਉਹ ਸੌਰੀ, ਚਾਲੀ ਤੇ ਅੱਠ ਅਠਤਾਲੀ, ਅਠਤਾਲੀ ਤੇ ਚਾਰ ਬਵੰਜਾ, ਬਾਵਨ।
ਉਹ ਪੇਪਰ 'ਚ ਫੇਲ ਹੀ ਹੁੰਦਾ ਰਿਹਾ ਹਿਸਾਬ। ਹਾਂ, ਬਵੰਜਾ।
ਲਓ ਵੀ ਮੁੰਡਿਓ, ਬਾਵਨ ਹੋ ਗਏ ਉਹ ਢੇਰੀ ਦੇ ਵਿੱਚੋਂ।
ਤੇਰੇ
ਮੈਨੂੰ ਲੱਗਦਾ ਮਾਲਕ ਦੀ ਕਿਰਪਾ ਨਾਲ ਕੋਈ ਪੈਂਹਠ ਸੱਤਰ ਇਕਹੱਤਰ ਦੇ ਨੇੜੇ ਨਿਕਲਣੇ ਚਾਹੀਦੇ ਨੇ ਆਪਣੇ ਗੱਟੂ ਬੋਰੀ, ਹਨਾ? ਸੱਤਰ ਇਕਹੱਤਰ ਦੇ ਨੇੜੇ ਬੋਰੀ ਆਪਣੀ ਨਿਕਲਣੀ ਚਾਹੀਦੀ ਏ। ਚਲੋ ਨਿਕਲੂਗੀ ਤਾਂ ਵਧੀਆ ਗੱਲ ਏ, ਫਿਰ ਪਾਰਟੀ ਸ਼ਾਲਟੀ ਕਰਾਂਗੇ।